ਚਿੜੀ ਵੜ ਗਈ, ਪਤਾ ਨਹੀਂ ਡਿੱਗੀ ਹੈ ਕਿ ਨਹਾਉਣ ਵੜੀ ਹੈ। ਹੈਂ?
ਨਹਾਉਣ ਨਹੀਂ ਵੜੀ।
ਡਿੱਗੀ ਨਾ ਹੋਵੇ, ਨਿੱਕਾ ਜਿਹਾ ਬੱਚਾ ਹੀ ਆ, ਹਨਾ? ਕੱਢ ਲੈ ਬੁੱਚ ਕੇ, ਇੱਥੇ ਵਾਹ ਦੇ। ਹਾਏ ਹਾਏ। ਵਿੱਚ ਡਿੱਗ ਪਿਆ ਵਿਚਾਰਾ। ਇੱਥੇ ਆਲ੍ਹਣਾ ਪਾਇਆ ਹੋਇਆ ਬਰਕੈਣ ਤੇ, ਇਹ ਪਤਾ ਨਹੀਂ ਕਿਵੇਂ ਉੱਡਣ ਅੱਡਣ ਸਿਖਾਉਂਦੀਆਂ ਨੇ ਇਹਨਾਂ ਨੂੰ, ਬਾਹਰ ਕੱਢ ਲੈਂਦੀਆਂ ਆਲ੍ਹਣੇ ਚੋਂ ਚਿੜੀਆਂ ਜੀਆਂ। ਨਾ ਤਾਂ ਇਹਨਾਂ ਤੋਂ ਉੱਡਿਆ ਜਾਂਦਾ ਵਿਚਾਰਾ, ਨਿਕਲਣ ਸਾਰ ਉਹ ਚ ਵੜ ਗਿਆ। ਇਹਦੀਆਂ ਅੱਖਾਂ ਕਿੱਥੇ ਨੇ? ਅਮਰੀਕ, ਤੈਨੂੰ ਅੱਖਾਂ ਦੀਂਹਦੀਆਂ ਇਹਦੀਆਂ? ਮੈਨੂੰ ਤਾਂ ਦੀਂਹਦੀ ਆ, ਹੁਣ ਖੋਲ੍ਹੀਆਂ, ਮੀਚ ਰੱਖੀਆਂ ਸੀ। ਆ ਦੇਖ, ਹੁਣ ਖੋਲ੍ਹੀਆਂ। ਤੇ ਆਪ ਪਤਾ ਨਹੀਂ ਕਿੱਧਰ ਉੱਡ ਗਈ ਇਹਦੀ ਮਾਂ। ਇਹ ਇੱਕਦਮ ਉੱਧਰੋਂ ਮੈਂ ਲੰਘਣ ਤੁਰੀ ਆਉਂਦੀ ਸੀ ਤੇ ਉੱਧਰੋਂ ਇਹ ਜਦੋਂ ਡਿੱਗਦਾ ਦਿਸਿਆ ਨਾ ਮੈਨੂੰ ਢੋਲ 'ਚ, ਮੈਂ ਜਰਕ ਨੇ ਦੇਖਿਆ, ਮੈਂ ਕਿਹਾ ਇਹ ਤਾਂ ਵਿਚਾਰਾ ਡੁੱਬ ਨਾ ਜਾਵੇ ਕਿਤੇ। ਹਾਏ, ਤੇਹ ਲੱਗੀ ਅਮਰੀਕ, ਪਾਣੀ ਲਿਆ, ਪਾਣੀ ਪੀਈਏ ਇਹਨੂੰ। ਛੋਟੂ ਜਿਹਾ ਬੱਚਾ ਹੈਗਾ ਇਹ। ਚਿੜੀ ਪਤਾ ਨਹੀਂ ਕਿੱਧਰ ਗਈ। ਉਹ ਫਿਰਦੀਆਂ ਨੇ ਚਿੜੀਆਂ ਤਾਂ। ਇੱਥੇ ਰੱਖ ਇੱਕ ਮਿੰਟ, ਐਂ ਤਾਂ ਇਹ ਪੀ ਨਹੀਂ ਸਕਣਾ, ਆਪਾਂ ਐਂ ਪਿਆ ਕੇ ਦੇਖੀਏ।
ਪੀਂਦਾ।
ਪੀਂਦਾ? ਇੱਥੇ ਆਪਣੀ ਬਰਕੈਨ ਤੇ ਪਾਇਆ ਹੋਇਆ ਇਹਨਾਂ ਨੇ ਆਲ੍ਹਣਾ। ਆਹ ਸੀਗਾ। ਇੱਕ ਹੋਰ ਹੈ ਉੱਧਰ। ਤੇ ਆ ਪਾਣੀ ਵਾਲੇ ਢੋਲ 'ਚ ਡਿੱਗ ਗਈ ਸੀ ਵਿਚਾਰੀ। ਹੁਣ ਇਹਨੂੰ ਢੋਲ ਨੂੰ ਆਪਾਂ ਢੱਕਦੇ ਹਾਂ, ਦੁਬਾਰਾ ਵੀ ਨਾ ਡਿੱਗ ਜੇ, ਇਸ ਕਰਕੇ। ਮੌਸਮ ਠੰਡਾ ਠੰਡਾ ਬਹੁਤ ਸੋਹਣਾ ਹੋ ਰਿਹਾ ਜੀ। ਮੰਮੀ, ਦੇਖੀਂ ਤੈਨੂੰ ਚਿੜੀ ਦਾ ਬੱਚਾ ਦਿਖਾਵਾਂ। ਕੀ? ਅੱਛਾ, ਰੋਟੀ ਲੱਗ ਗਈ, ਠੀਕ ਆ, ਚੰਗਾ। ਕੁਛ ਨਹੀਂ, ਚਿੜੀ ਦਾ ਬੱਚਾ ਸੀ ਐਡਾ ਕੁ, ਢੋਲ 'ਚ ਡਿੱਗ ਪਿਆ ਸੀਗਾ। ਹਾਂ। ਅੱਛਾ, ਮੈਂ ਕਿਹਾ ਰੋਟੀ ਪਕਾਉਣੀ ਹੈ। ਅੱਛਾ, ਠੀਕ ਆ। ਚਾਹ ਕਰੀ ਜਾਂਦੀ ਆ ਤਾਂ। ਅਮਰੀਕ ਨੇ ਕੱਢਿਆ।
ਅੱਛਾ ਜੀ, ਨੀ ਮੈਂ ਮਰ ਜਾਂ, ਬੈਠਾ ਨੀ।
ਹੋਰ?
ਪਾ ਚੜ੍ਹਿਆ ਪਿਆ ਨੀ ਹੈ ਨਾ।
ਉਹ ਪਾਣੀ 'ਚ ਫਿਰ ਮੈਂ ਤਾਂ ਆਖਿਆ ਨਾ, ਮੈਂ ਕਿ ਵੱਡੀ ਚਿੜੀ ਡਿੱਗੀ, ਜਦੋਂ ਮੈਂ ਦੇਖਿਆ ਤਾਂ ਉਹ ਬੱਚਾ ਸੀ। ਇਹਨੂੰ ਡਰਦਾ ਨਾ ਫਿਰ। ਓਏ, ਉਹ ਡਿੱਗ ਪਿਆ।
ਹਾਏ, ਬਿੱਲੀ ਖਾ ਜੂ ਇੱਥੇ ਤਾਂ।
ਤਾਂ ਹੀ ਧਰ ਦੋ।
ਆ ਜੂਗੀ ਇਹਦੀ ਮਾਂ ਇੰਨੇ ਪਹਿਲਾਂ।
ਡਰ ਲੱਗਦਾ ਨੀ ਮੈਨੂੰ ਤਾਂ।
ਅਮਰੀਕੇ ਨੂੰ ਕਹਦੇ।
ਬਾਹਲਾ ਭੈੜਾ ਜੀ।
ਹਾਏ ਹਾਏ।
ਹਾਏ ਹਾਏ ਨੀ।
ਮੈਂ ਵੀ ਨਹੀਂ ਹੱਥ ਚੱਕ ਸਕਦੀ, ਮੈਨੂੰ ਵੀ ਹੋਰ ਉਂਝ ਲੱਗਦਾ ਹੁੰਦਾ।
ਹਰਕਤ ਜੀ ਆਈ ਭੈਣੇ, ਡਰ ਲੱਗਦਾ। ਪਾਣੀ ਪੀ ਲਿਆ?
ਪਾਣੀ ਪੀ ਲਿਆ ਨੇ।
ਆ ਉਹ ਉੱਡ ਗਿਆ ਚੁੱਲ੍ਹੇ ਕੰਨੀ, ਅਮਰੀਕ ਚੱਕੀ ਬੇ।
ਆਏ ਨਹੀਂ। ਕਿੱਥੇ ਬਹਿ ਗਿਆ? ਉਹ ਡਰਦਾ ਹੈ।
ਗਿਆ ਉਹ ਚੱਲ।
ਉਹ ਤੇ ਬਹਿ ਗਿਆ।
ਆਲਣੇ ਚ ਨੀ ਧਰਿਆ ਜਾਂਦਾ।
ਤੌੜੇ ਦੇ ਢੱਕਣ ਦੇ।
ਕਿੱਥੇ? ਇੱਥੇ?
ਚਲ ਬੈਠਾ ਰਹਿੰਦੇ, ਆਪਾਂ ਕਿਹੜਾ ਅੱਗ ਮਚਾਉਣੀ ਇੱਥੇ।
ਬਿੱਲੀ ਆ ਜੂਗੀ। ਹੈਂ? ਬਿੱਲੀ ਤਾਂ ਹੁਣ ਖਾ ਜੂ ਜੇ ਆ ਗਈ।
ਦੇਖ ਅਮਰੀਕੇ ਓਏ।
ਅੱਛਾ, ਆ।
ਖੜੇ ਕੇ। ਆ ਕੱਟੇ ਦੇ ਦੂ ਵੱਡੀ ਹੈ ਵਿਚਾਰੇ ਦੇ।
ਸੱਚੀ, ਦੋਨਾਂ ਦੇ ਹੋ ਗਿਆ।
ਹੋਰ ਉਹਦੇ।
ਲੈ, ਕੱਟੇ ਦੇ ਉੱਥੇ ਆ, ਐਸੇ ਥਾਂ 'ਚ ਹੀ। ਕਰਮਜੀਤ ਕਹਿੰਦੀ ਸੀ ਅੱਗ ਮੋੜੀ ਨੇ ਕਿਰਨ ਤੁਹਾਡੇ ਕੱਟਣ ਦਾ, ਮੈਂ ਕਿਹਾ ਪਤਾ ਹੀ ਨਹੀਂ ਇਹ ਕੀ ਨਿਕਲਿਆ ਮੈਨੂੰ।
ਇਹ ਊਂ ਹੀ ਹੋ ਜਾਂਦੀਆਂ।
ਪਹਿਲਾਂ ਉਧਰ ਵੀ ਆਪਣੇ ਕੱਟੀ ਦੇ ਵੀ ਨਿਕਲਿਆ ਸੀ, ਕਰ ਆਪੇ ਮਰ ਗਏ ਕੋਈ ਹੌਲੀ ਹੌਲੀ। ਫਿਸਕੇ ਜੇ ਹੱਥ ਚੋਂ ਤੇ ਆਟਾ ਉਟਾ ਗੁੰਨਦੀ ਆਂ, ਘਿਓ ਕੱਢਦੀ ਆਂ, ਦੁੱਧ ਰਿੜਕਿਆ ਗਿਆ।
ਠੀਕ ਹੈ।
ਤੇ ਹੋਰ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ।
ਅੱਜ ਮਾਂ ਨਾਲ ਸ਼ੁਰੂ ਕਰਦੇ ਹਾਂ ਵਲੌਗ।
ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਤੇ ਲਾਇਕ, ਸ਼ੇਅਰ, ਕਮੈਂਟ ਮੇਰੀ ਪੋਤੀ ਨੂੰ Sahij Taj ਨੂੰ ਜ਼ਰੂਰ ਭੇਜਿਆ ਕਰੋ ਕਿਸੇ ਨਾ ਕਿਸੇ ਰਕਮ ਦਾ। ਤੇ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਮੈਂ ਤਾਂ ਹੱਥ ਹੀ ਦੱਸ ਦਿੰਦੀ ਭਾਈ, ਗੁਰਬੜਾਰ ਦੇ ਵੀ ਆਇਆ ਤੇ ਕਹਿੰਦੇ ਸਾਰਿਆਂ ਨੂੰ।
ਸਹੀ ਗੱਲ ਹੈ, ਹਾਂ।
ਪਿਆਰ ਭਰੀ ਭਾਈ, ਧੰਨਵਾਦ ਤੁਹਾਡੇ।
ਠੀਕ ਹੈ ਜੀ। ਅੱਜ ਆਪਣੇ ਬਲੌਗ ਦੀ ਸ਼ੁਰੂਆਤ ਤਾਂ ਇਸ ਬੱਚੇ ਬਚਾਉਣ ਤੋਂ ਹੋਈ। ਸਹਿਜ ਹੋਰਾਂ ਨੂੰ ਤੋਰ ਕੇ ਸਕੂਲ ਤੇ ਆਪਾਂ ਇਸ ਬੱਚੇ ਦੀ ਜਾਨ ਬਚਾਉਂਦੇ ਸੀ ਤੇ ਇਹ ਤਾਂ ਉਡਾਰੀਆਂ ਮਾਰਨ ਲੱਗ ਗਿਆ। ਖੰਭ ਸੁੱਕ ਗਏ ਹੁਣ ਇਹਦੇ ਲੱਗਦਾ। ਗੱਲ ਕਰ, ਹੁਣ ਇਹ ਐਂ ਵੀ ਲੱਗਦਾ ਵੀ ਜੇ ਇਹਦੀ ਮਾਂ ਆ ਜੇ ਤਾਂ ਚੰਗੀ ਗੱਲ ਹੈ, ਨਹੀਂ ਇਹ ਬਿੱਲੀ ਬੁੱਲੀ ਦੇ ਮੂੰਹ 'ਚ ਨਾ ਆ ਜੇ ਕਿਤੇ ਵਿਚਾਰਾ।
ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਕਮੈਂਟ, ਸ਼ੇਅਰ, ਫੇਸਬੁੱਕ ਤੇ ਪੇਜ ਤੇ ਫੋਲੋ ਜ਼ਰੂਰ ਕਰਿਆ ਕਰੋ। ਧੰਨਵਾਦ ਕਰੂੰ ਮੈਂ ਸਭ ਦਾ, ਜ਼ਰੂਰ ਦੇਖਿਆ ਕਰੋ, ਜੁੜੇ ਰਹੋ ਸਾਡੇ ਚੈਨਲ ਦੇ ਨਾਲ।
ਠੀਕ ਹੈ ਜੀ। ਥੋੜੇ ਥੋੜੇ ਕੰਮ ਧੰਦੇ ਕਰਕੇ ਮਾਈ ਹੋਰੀਆਂ ਸਵੇਰੇ ਸਵੇਰੇ ਹਵਾ ਲੈਣ ਲੱਗ ਗਈਆਂ ਭਾਈ, ਗਰਮੀ ਵਾਲੀ ਹੈ।
ਰੱਬ ਦੇ ਨਾਮ ਮੀਂਹ ਆਉਂਦਾ, ਕੀ ਕਰੀਏ?
ਹਾਂ।
ਗਰਮੀ ਵਾਲੀ ਆ ਗਈ। ਚਾਹ ਕੀ ਕਰੀ, ਕੱਪੜੇ ਪਾ ਕੇ ਆਈ ਆ, ਬਣਾ ਕੇ ਆਈ ਆ। ਹੁਣ ਜੱਟ ਕਰਦੇ ਮਾਈ ਤੇ ਚੱਲਾਂਗੇ, ਦਵਾ ਦਵ ਕੰਮ ਕਰ।
ਠੀਕ ਹੈ, ਬਸ ਕਰਦੀ ਹਾਂ, ਹਾਂ।
ਖਾ ਕੇ ਆਵਾਂਗੇ ਅਸੀਂ ਮਾਈ ਤੇ ਚੱਲ।
ਸਹੀ ਗੱਲ ਹੈ, ਭੰਡਾਰਾ ਤਾਂ ਮੈਂ ਛੱਡਦੇ।
ਖਾਈਆਂ ਨਾ ਹੋਣ ਪੂਰੀਆਂ, ਸ਼ਾਇਦ ਪੂਰੀਆਂ ਨੇ ਹੋਣਗੀਆਂ।
ਹੋਣਗੀਆਂ ਜਲੇਬੀਆਂ ਵੀ ਸ਼ਾਇਦ ਮੇਰੇ ਹਿਸਾਬ ਨਾਲ। ਹੈਪੀ ਤਾਂ ਗਿਆ।
ਪਿੱਛੇ ਵੀ ਆ ਜਾਂਦਾ। ਨਾ, ਮੈਂ ਦੁੱਧ ਹੀ ਲੈ ਜਾਂਦਾ।
ਸਾਡਾ ਵੀ ਨਹੀਂ ਲਿਆ, ਭੁੱਲ ਗਿਆ ਉਹ। ਆਪਾਂ ਹੀ ਲੈ ਜਾਂਗੇ। ਹਾਂ। ਤੇ ਚਲੋ, ਹੈਂ?
ਧੰਨਵਾਦ ਸਾਰਿਆਂ ਦਾ ਕਰਦੇ ਹਾਂ।
ਹਾਂ, ਚਲੋ ਵੀ ਹੁਣ ਆਪਾਂ ਕਰਦੇ ਹਾਂ ਕੰਮ ਧੰਦੇ। ਅੱਜ ਤਾਂ ਢੇਰੀਆਂ ਵੀ ਨਹੀਂ ਸਿੱਟੀਆਂ ਗਈਆਂ, ਸੁੰਬਰ ਕੇ ਆਈ ਲਾ ਕੇ ਦਵਾ ਦਵ ਸਹਿਜ ਹੋਰਾਂ ਨੂੰ ਤਿਆਰ ਕਰਨ ਲੱਗ ਗਈ ਮੈਂ।
ਢੇਰੀਆਂ ਜੀ ਮੇਰੀ ਵੀ ਪਈਆਂ ਨੇ।
ਮੈਂ ਕਿਹਾ ਹੁਣ ਹੀ ਫਿਰ ਬਾਅਦ ਚ ਹੀ ਸਿੱਟੂਗੀ, ਕਰਦੀ ਆ ਚੱਕ ਧਰ, ਕਿੰਨਾ ਖਲਿਆਰਾ ਪੈ ਰਿਹਾ ਜੀ। ਆਪਾਂ ਚੱਲੇ ਆਂ ਮਾਤਾ ਰਾਣੀ ਤੇ।
ਖਾਂਦੀਆਂ ਨੇ, ਪੂਰੀਆਂ ਖਾਂਦੀਆਂ ਨੇ।
ਗਰਮੀ ਵਾਲੀ ਕਿਹੜੀ ਪੂਰੀਆਂ ਖਾਧੀਆਂ ਜਾਣਗੀਆਂ।
ਕੇ ਆਵਾਂਗੇ ਵਿਚਾਰ।
ਹੋਰ।
ਪਾ ਕੇ ਆਵਾਂਗੇ।
ਸਹੀ ਗੱਲ ਆ, ਹੱਕ ਵੀ ਹੈ।
ਉਹ ਤਾਂ
ਚਲੋ ਜੀ, ਆਪਾਂ ਚੱਲੇ ਆਂ ਮਾਈ ਰਾਣੀ ਤੇ ਮੱਥਾ ਟੇਕਣ। ਧੁੱਪ ਤਾਂ ਅਸੀਂ ਬਹੁਤ ਚੜ੍ਹਾ ਲਈ, 11-12 ਵਜਾ ਲਏ ਘਰੇ ਫਿਰਦੀਆਂ ਨੇ।
Bye bye.
ਹਾਂ।
ਬੋਲਿਆ ਕਰ।
ਹਾਂਜੀ, ਜੈ ਮਾਤਾ ਦੀ। ਆਪਾਂ ਪਹੁੰਚ ਗਏ ਮਾਤਾ ਦੇ ਦਰਬਾਰ ਤੇ, ਤੇ ਹੁਣ ਆਪਾਂ ਕਰਾਏ ਆ ਰੁਪਈਏ ਖੁੱਲ੍ਹੇ ਮੱਥਾ ਟੇਕਣ ਨੂੰ। ਸਾਰੇ ਕਰੋ ਜੀ ਦਰਸ਼ਨ ਮਾਤਾ ਰਾਣੀ ਦੇ ਭੰਡਿਆਰੇ ਦੇ, ਤੇ ਆਪਾਂ ਵੀ ਜੈ ਕਰਦੇ ਹਾਂ ਮਾਤਾ ਰਾਣੀ ਦੀ। ਮੱਥਾ ਟੇਕ ਕੇ ਫਿਰ ਆਪਾਂ ਕੁਛ ਹੋਰ ਦਿਖਾਵਾਂਗੇ। ਇਹ ਵੀਡੀਓ ਥੋੜ੍ਹੀ ਥੋੜ੍ਹੀ ਜਿਹੀ ਤਾਂ ਬਣਾਈ ਹੈ ਕਿਉਂਕਿ ਹਜੇ ਥੋੜ੍ਹਾ ਜਿਹਾ ਆਪਾਂ ਨੂੰ ਐਂ ਜਿਹਾ ਲੱਗਦਾ ਹੁੰਦਾ ਵੀ ਸਾਰੇ ਜਾਣੇ ਦੇਖਦੇ ਜਿਹੇ ਹੁੰਦੇ ਆ ਵੀ ਕਿਉਂ ਹੈ ਨਾ, ਕਿਵੇਂ ਜੇ ਵੀਡੀਓ ਬਣਾਈ ਜਾਂਦੇ ਨੇ, ਤਾਂ ਕਰਕੇ ਆਪਾਂ ਥੋੜ੍ਹੀ ਥੋੜ੍ਹੀ ਜਿਹੀ ਬਣਾ ਲੈਂਦੇ ਹੁੰਦੇ ਹਾਂ। ਮਾਤਾ ਰਾਣੀ ਸਭ ਦਾ ਭਲਾ ਕਰੇ, ਵਧੀਆ ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ। ਬਹੁਤ ਇਕੱਠ ਸੀਗਾ ਇੱਥੇ ਭੰਡਿਆਰੇ ਤੇ। ਜੈ ਮਾਤਾ ਦੀ। ਇਹ ਮਾਤਾ ਦਾ ਦਰਬਾਰ ਬਣਿਆ ਹੋਇਆ ਜੀ। ਸੋ ਆਪਾਂ 11 ਕੁ ਵਜੇ ਗਏ ਸੀਗੇ, ਘੰਟਾ ਕੁ ਲਾ ਕੇ ਆ ਗਏ ਸੀਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ, ਬਾਹਲਾ ਟਾਈਮ ਬੈਠਿਆ ਵੀ ਨਹੀਂ ਜਾਂਦਾ ਗਾ। ਇਸ ਕਰਕੇ ਘੰਟਾ ਕੁ ਲਾ ਆਏ ਸੀਗੇ, ਥੋੜ੍ਹੇ ਥੋੜ੍ਹੇ ਨਾਲ ਘੰਟਾ ਲੱਗ ਹੀ ਜਾਂਦਾ ਆ। ਤੇ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈ ਮਾਤਾ ਰਾਣੀ ਦੇ ਦਰਬਾਰ ਦੀ। ਇਹ ਹਰ ਸਾਲ ਭੰਡਿਆਰਾ ਕਰਾਉਂਦੇ ਆ ਮਾਤਾ ਰਾਣੀ ਦੇ ਦਰਬਾਰ ਤੇ ਆਪਾਂ, ਆਪਣੇ ਨਗਰ ਦਾ ਸਾਰੇ ਦਾ ਹੁੰਦਾ। ਹਾਂਜੀ, ਇੱਥੇ ਆਪਾਂ ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਲੰਗਰ ਵੱਲ, ਦੇਖਦੇ ਹਾਂ ਥੋੜ੍ਹਾ ਮਾਹੌਲ ਇੱਧਰ ਉੱਧਰ ਦਿਖਾਉਂਦੇ ਹਾਂ ਤੁਹਾਨੂੰ ਵੀ। ਹਾਂਜੀ, ਇੱਥੇ ਚੱਲ ਰਿਹਾ ਲੰਗਰ, ਲੰਗਰ ਛਕਾਇਆ ਜਾ ਰਿਹਾ ਮਾਤਾ ਜੀ ਦਾ। ਬਹੁਤ ਵਧੀਆ ਤਰੀਕੇ ਨਾਲ ਪੰਗਤਾਂ ਲਾ ਕੇ ਸਾਰਿਆਂ ਨੂੰ ਲੰਗਰ ਛਕਾਇਆ ਜਾ ਰਿਹਾ। ਆਪਾਂ ਨੂੰ ਵੀ ਪੂਰੀਆਂ ਮਿਲ ਗਈਆਂ। ਤੇ ਸਾਰੇ ਵਧੀਆ ਸੰਗਤਾਂ ਬਹਿ ਕੇ ਲੰਗਰ ਛਕ ਰਹੀਆਂ ਨੇ। ਚਲੋ ਜੀ, ਆਪਾਂ ਵੀ ਛਕਦੇ ਹਾਂ ਲੰਗਰ।
ਚਲੋ ਚੱਲੀਏ।
ਆਪਾਂ ਬਾਜ਼ਾਰ ਦੇਖਦੀਆਂ ਹੋਣਗੀਆਂ ਹੀ ਨਹੀਂ।
ਹੱਥੀਂ ਵੀ ਸੇਵਾ ਕਰਨੀ ਤੇ ਨਾਲੇ ਜਗਰਾਤਾ ਹੋਊਗਾ ਭਾਈ, ਦਰਸ਼ਨ ਕਰਨੇ, ਕਿਰਪਾ ਕਰੂਗੀ ਮਹਾਰਾਣੀ। ਬੋਲ ਸੱਚੇ ਦਰਬਾਰ ਦੀ ਜੈ।
ਉਹ ਉੱਥੇ ਖੜੀ ਹੋਈ ਲੈਣਾ ਤੁਸੀਂ?
ਪਤਾ ਨਹੀਂ।
ਲੈ ਲਾਂਗੇ ਕੁਛ ਜੇ ਪਸੰਦ ਆ ਗਿਆ। ਲੈ ਲਾਂਗੇ ਕੁਛ ਜੇ ਪਸੰਦ ਆ ਗਿਆ।
ਆਹ ਕੀ ਲੰਪ ਜੇ ਨੇ?
ਇਹ ਧੂਪ ਟੰਗਣ ਵਾਲੇ।
ਅੱਛਾ।
ਹਾਂਜੀ, ਹੁਣ ਆਪਾਂ ਆ ਗਏ ਬਾਜ਼ਾਰ 'ਚ। ਇੱਥੋਂ ਆਪਾਂ ਲੈਤਾ ਥੋੜ੍ਹਾ ਜਿਹਾ ਸਮਾਨ ਤੇ ਇੱਕ ਸਾਬਣਦਾਨੀ ਵਗੈਰਾ ਤੇ ਹੋਰ ਨਿੱਕੀ ਮੋਟੀਆਂ ਚੀਜ਼ਾਂ ਜਿਹੀਆਂ ਲੈਤੀਆਂ ਇੱਥੋਂ ਆਪਾਂ। ਥੋੜ੍ਹਾ ਜਿਹਾ ਆਪਾਂ ਦੇਖਿਆ ਇੱਧਰ ਉੱਧਰ ਬਾਜ਼ਾਰ ਦੇ ਵਿੱਚ ਵੀ ਚਲੋ ਜੇ ਕੋਈ ਹੋਰ ਚੀਜ਼ ਲੈਣ ਵਾਲੀ ਹੋਈ ਤਾਂ ਲੈ ਲਾਂਗੇ। ਚਲੋ ਜੀ, ਮੱਥਾ ਟੇਕ ਕੇ ਆਪਾਂ ਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ। ਇਹ ਮਾਤਾ ਦੇ ਦਰਬਾਰ ਦਾ ਸੀ ਭੰਡਾਰਾ ਲੱਗਿਆ ਹੋਇਆ ਜੀ। ਬਹੁਤ ਵਧੀਆ ਰੌਣਕਾਂ ਲੱਗੀਆਂ ਹੋਈਆਂ ਸੀ, ਬਹੁਤ ਇਕੱਠ ਹੋ ਰਿਹਾ ਸੀਗਾ, ਵਧੀਆ ਲੱਗਿਆ। ਦੇਖ ਦੇਖ, ਨੀਚੇ ਤਾਰੋ ਪੁੱਤ ਇਹਨੂੰ। ਨਾਲੇ ਹੈਂਡ ਵਾਸ਼ ਕਰਕੇ ਆਓ, ਚਾਹ ਪਾਣੀ ਪੀਓ ਪਹਿਲਾਂ, ਫੇਰ ਖੇਡਿਓ ਇਹਦੇ ਨਾਲ। ਲਾਡੋ ਨਾ ਪੁੱਤੋ, ਦੇਖ ਲੈ ਕਿੰਨਾ ਚਾਅ ਚੜਾਉਂਦੀ ਹੈ ਤੁਹਾਡੇ ਆਇਆਂ ਦਾ। ਕਿ ਮੇਰੇ ਪੇਪਰ ਪੁੱਤ ਵਧੀਆ ਹੋ ਗਿਆ?
ਚਾਈਨੀਜ਼। ਚਾਈਨੀਜ਼ ਲਾ ਕੇ ਮੇਰਾ ਮੂੰਹ ਚੱਲ ਗਿਆ।
ਚੱਲ ਜਾ, ਚੇਂਜ ਕਰ ਲੈ, ਫਿਰ ਖੇਡ ਲਈਂ ਇਹਨਾਂ।
ਚਾਈਨੀਜ਼। ਇਹ ਚਾਈਨੀਜ਼।